ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਬਹੁਤ ਹੀ ਚਿੰਤਾ ਦਾ ਵਿਸ਼ਾ ਹੋਣ ਵਾਲੀ ਹੈ, ਕਿਉਂਕਿ ਕਹਿੰਦੇ ਹੁੰਦੇ ਨੇ, ਕਹਿੰਦੇ ਅਫਵਾਹਾਂ ਜਦੋਂ ਉੜਦੀਆਂ ਹੁੰਦੀਆਂ ਨੇ ਤਾਂ ਉਹਦੇ ਵਿੱਚ ਕੋਈ ਨਾ ਕੋਈ ਸੱਚਾਈ ਜ਼ਰੂਰ ਹੁੰਦੀ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਆ ਕੁਝ ਦਿਨ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਕਿਵੇਂ ਬੇਦੋਸ਼ੀਆਂ ਨੂੰ ਮਾਰਿਆ ਗਿਆ ਹੈਗਾ। ਇੱਕ ਦਿਨ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਜਦੋਂ ਵੀ ਕੋਈ ਅਜਿਹਾ ਚੀਜ਼ ਹੋਵੇਗੀ ਤਾਂ ਜ਼ਿਆਦਾਤਰ ਵੀਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ, ਕਿਉਂਕਿ ਸ਼ੁਰੂ ਤੋਂ ਹੀ ਜਦੋਂ ਤੋਂ ਆਪਣੇ ਲੜਾਈਆਂ ਝਗੜੇ ਹੋਏ ਨੇ, ਆਪਣੇ ਯੁੱਧ ਹੋਏ ਨੇ, ਆਪਣੇ ਜਿੱਦਾਂ ਕਿ ਸੰਤਾਲੀ ਵੇਲੇ ਦੀਆਂ ਵੰਡੀਆਂ ਪਈਆਂ ਨੇ, ਚੁਰਾਸੀ ਦੇ ਦੰਗੇ ਹੋਏ ਨੇ, ਉਸ ਟਾਈਮ ਬੇਦੋਸ਼ੇ ਜ਼ਿਆਦਾ ਮਾਰੇ ਗਏ ਨੇ ਤੇ ਜਿਹੜੇ ਕਸੂਰਵਾਰ ਸੀ ਉਹ ਪਿੱਛੇ ਖੜੇ ਰਹੇ ਨੇ। ਅੱਜ ਦੀ ਵੀਡੀਓ ਜਿਹੜੀ ਹੈਗੀ ਹੈ, ਇਹ ਬਹੁਤ ਹੀ ਖਾਸ ਹੋਣ ਵਾਲੀ ਹੈ। ਕੁਝ ਇਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਕਿ ਆਪਾਂ ਨੂੰ ਤਿਆਰੀਆਂ ਕਰਕੇ ਰੱਖਣੀਆਂ ਨੇ, ਕੁਝ ਇਦਾਂ ਦੀਆਂ ਚੀਜ਼ਾਂ ਨੇ ਕਿ ਜਿਹੜੀਆਂ ਆਪਣੇ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਨੇ। ਤਾਂ ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਣੇ ਭਵਿੱਖ ਦੀ, ਆਪਣੇ ਫਿਊਚਰ ਦੀ, ਆਪਣੀ ਫੁਲਵਾੜੀ ਦੀ ਇਹ ਬਹੁਤ ਵੱਡੀ ਹੈ। ਦੇਖੋ, ਪਾਕਿਸਤਾਨ ਤੇ ਇੰਡੀਆ ਦੇ ਜਿਹੜੇ ਹਾਲਾਤ ਨੇ ਬਹੁਤ ਵਿਗੜਦੇ ਜਾ ਰਹੇ ਨੇ। ਇਹ ਗੁਰੂ ਸਾਹਿਬ ਜੀ ਦੀ ਸੌ ਸਾਖੀ ਦੇ ਵਿੱਚ ਵੀ ਲਿਖਿਆ ਹੋਇਆ। ਦੇਖੋ, ਮੈਂ ਸੌ ਸਾਖੀ ਪੜ੍ਹੀ ਨਹੀਂ ਹੈਗੀ, ਪਰ ਮੈਂ ਵਿਦਵਾਨਾਂ ਤੋਂ, ਮਹਾਂਪੁਰਸ਼ਾਂ ਤੋਂ ਬਹੁਤ ਸੁਣਿਆਗਾ ਕਿ ਕਲਯੁਗ ਦੇ ਵਿੱਚ ਇਹ ਜੰਗਾਂ ਯੁੱਧਾਂ ਬਹੁਤ ਹੋਣੀਆਂ ਨੇ। ਇਸ ਚੀਜ਼ ਦਾ ਲਾਹਾ ਹੋਰ ਦੇਸ਼ ਲੈਣਗੇ, ਜਿਵੇਂ ਕਿ ਅਮਰੀਕਾ ਤੇ ਆਪਣਾ ਚਾਈਨਾ ਦੀ ਆਪਸ ਦੇ ਵਿੱਚ ਚੱਲ ਰਹੀ ਹੈ। ਜਦੋਂ ਕਿਤੋਂ ਵੀ ਕਹਿੰਦੇ ਥੋੜੀ ਜੀ ਅੱਗ ਮੱਚਦੀ ਹੈ ਨਾ, ਤਾਂ ਚੰਗਿਆਰੀਆਂ ਆਲੇ ਦੁਆਲੇ ਵੀ ਜ਼ਰੂਰ ਜਾਂਦੀਆਂ ਨੇ। ਕਰਵਾਉਣ ਵਾਲੇ ਹੋਰ ਨੇ, ਮਰਨ ਵਾਲੇ ਹੋਰ ਹੋਣਗੇ, ਲੜਾਉਣ ਵਾਲੇ ਹੋਰ ਹੋਣਗੇ। ਸਭ ਤੋਂ ਪਹਿਲਾਂ ਆਪਾਂ ਨੂੰ ਨਾ ਦਿਮਾਗ ਨਾਲ ਕੰਮ ਕਰਨਾ ਪਵੇਗਾ, ਕਿਉਂਕਿ ਆਪਾਂ ਹਿੰਦੂ, ਮੁਸਲਮਾਨ, ਸਿੱਖ ਸਾਰੇ ਭੈਣ ਭਰਾ ਇਕੱਠੇ ਰਹਿ ਰਹੇ ਆ, ਪਰ ਇਦਾਂ ਦੀ ਇੱਕ ਛੋਟੀ ਜੀ ਅਫਵਾਹ ਨਾ ਆਪਣੇ ਦਿਲਾਂ ਦੇ ਵਿੱਚ ਇੱਕ ਸਕਿੰਟ ਦੇ ਵਿੱਚ ਵੰਡੀਆਂ ਪਾ ਦੇਵੇਗੀ। ਇਸੇ ਤਰੀਕੇ ਨਾਲ ਸੰਤਾਲੀ ਵੇਲੇ ਹੋਇਆ ਹੋਇਆ ਉਦੋਂ ਗੁੰਡਾਗਰਦੀ ਦਾ ਰਾਜ ਸੀਗਾ, ਪਰ ਮਾਰੇ ਬੇਦੋਸ਼ੇ ਗਏ। ਜਿਹੜੇ ਭੈਣ ਭਰਾਵਾਂ ਦੇ ਵਿੱਚ ਪਿਆਰ ਸੀ, ਮੁਸਲਮਾਨ ਵੀਰਾਂ ਨੂੰ ਸਿੱਖਾਂ ਨੇ ਲੁਕੋਇਆ, ਸਿੱਖਾਂ ਨੂੰ ਹਿੰਦੂਆਂ ਨੇ ਲੁਕੋਇਆ, ਇਸ ਤਰੀਕੇ ਦੇ ਨਾਲ ਆਪਸ ਦੇ ਵਿੱਚ ਹੋਇਆ। ਉਸ ਟਾਈਮ ਬਹੂ ਬੇਟੀਆਂ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿੰਨਾ ਕਤਲੇਆਮ ਹੋਇਆ। ਚੁਰਾਸੀ ਵੇਲੇ ਕਿਵੇਂ ਬੇਦੋਸ਼ੇ ਬੱਚਿਆਂ ਨੂੰ ਟਾਇਰ ਪਾ ਪਾ ਕੇ ਸਾੜੇ ਗਏ। ਕਰਨ ਵਾਲਾ ਕੋਈ ਹੋਰ ਸੀਗਾ, ਮਰਨ ਵਾਲਾ ਕੋਈ ਹੋਰ ਸੀਗਾ, ਤੇ ਜਿਹੜੇ ਬੇਦੋਸ਼ੇ ਆਪਣੇ ਬੱਚੇ ਮਾਰੇ ਗਏ ਉਹਨਾਂ ਦੇ ਦਰਦ ਹੁਣ ਤੱਕ ਨਹੀਂ ਭੁੱਲੇ ਜਾ ਰਹੇ। ਤਾਂ ਮੇਰੀ ਸਭ ਤੋਂ ਪਹਿਲਾਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਦੇ ਵੀ ਕੋਈ ਅਜਿਹੀ ਚੀਜ਼ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜੋਸ਼ ਨਾਲੋਂ ਹੋਸ਼ ਨਾਲ ਕੰਮ ਲਵੋ, ਕਿਉਂਕਿ ਜੰਗ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ, ਖਬਰਾਂ ਡਿਬੇਟਾਂ ਸੁਣ ਰਹੇ ਹੋ ਕਿ ਬਹੁਤ ਕੁਝ ਹੋ ਰਿਹਾ ਹੈਗਾ, ਤਾਂ ਥੋੜੀ ਜਿਹੀ ਸਾਵਧਾਨੀ ਵਰਤੋ, ਕਿਉਂਕਿ ਮੁਸ਼ਕਿਲ ਸਮੇਂ ਤੋਂ ਪਹਿਲਾਂ ਅਗਰ ਆਪਾਂ ਥੋੜੀ ਜਿਹੀ ਬਚਤ ਕਰਕੇ ਰੱਖ ਲਾਂਗੇ ਨਾ, ਤਾਂ ਮੁਸ਼ਕਿਲ ਸਮੇਂ ਦੇ ਵਿੱਚ ਆਪਾਂ ਉਸ ਚੀਜ਼ ਨਾਲ ਲੜ ਸਕਦੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਾਰੇ ਸਿਆਣੇ ਹੋਣਾ, ਕਿਉਂਕਿ ਜਦੋਂ ਵੀ ਕੋਈ ਲੜਾਈ ਝਗੜਾ ਹੁੰਦਾ ਹੈਗਾ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਨੁਕਸਾਨ ਹੁੰਦਾ ਆਪਣਾ ਫਸਲਾਂ ਵਾੜੀਆਂ ਦਾ। ਤੁਸੀਂ ਦੇਖਿਆ ਇਸ ਵਾਰ ਅੱਗਾਂ ਵੀ ਬਹੁਤ ਲੱਗੀਆਂ ਨੇ। ਇਹ ਕੋਈ ਕੁਦਰਤ ਦੀ ਕਰਿਸ਼ਮਾ, ਕੋਈ ਕੁਦਰਤ ਦੀ ਖੇਡ ਹੈ ਕਿ ਜਿਹੜੀ ਕਿ ਇਨਸਾਨਾਂ ਨੂੰ ਸਮਝਾ ਰਹੀ ਹੈ। ਸਾਰੇ ਕਹਿ ਰਹੇ ਨੇ ਵੀ ਕਲਯੁਗ ਦਾ ਅੰਤ ਹੋਣ ਵਾਲਾ, ਕਲਯੁਗ ਦੇ ਵਿੱਚ ਇਦਾਂ ਹੋਣ ਵਾਲਾ, ਇਦਾਂ। ਦੇਖੋ, ਇਹ ਮੈਂ ਪਹਿਲਾਂ ਵੀ ਦੱਸਿਆ ਵੀ ਕੋਈ ਨਹੀਂ ਜਾਣ ਸਕਦਾ, ਪਰ ਕੁਝ ਅਸਾਰ ਲੱਗ ਜਾਂਦੇ ਆ ਜਿਹੜੇ ਕਿ ਹੋ ਰਹੇ ਨੇ। ਹੁਣ ਉੱਥੇ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਹੋਇਆ, ਉੱਥੇ ਕਹਿੰਦੇ ਵੀ ਪੁੱਛ-ਪੁੱਛ ਕੇ ਮਾਰਿਆ ਵੀ ਤੁਸੀਂ ਹਿੰਦੂ ਹੋ। ਦੇਖੋ, ਇਹ ਸਿਰਫ ਇੱਕ ਲੜਾਈ ਝਗੜੇ ਦਾ ਕਾਰਨ ਬਣਾਉਣਾ ਹੈ, ਕਿਉਂਕਿ ਹਿੰਦੂ ਵੀਰਾਂ ਨੂੰ ਹੋਵੇਗਾ ਕਿ ਸਾਨੂੰ ਮੁਸਲਮਾਨਾਂ ਨੇ ਮਾਰਿਆ, ਮੁਸਲਮਾਨਾਂ ਨੂੰ ਹੋਵੇਗਾ ਕਿ ਸਾਨੂੰ ਹਿੰਦੂ ਵੀਰਾਂ ਨੇ ਮਾਰਿਆ, ਤੇ ਜਿਹੜੇ ਸਿੱਖ ਵੀਰ ਨੇ ਉਹ ਕਹਿਣਗੇ ਸਾਨੂੰ ਇਹ ਵੀ। ਇਸ ਤਰੀਕੇ ਨਾਲ ਹਿੰਦੂ ਵੀਰ, ਮੁਸਲਮਾਨ ਵੀਰ ਤੇ ਸਿੱਖ ਵੀਰਾਂ ਨੂੰ ਆਪਸ ਦੇ ਵਿੱਚ ਲੜਾਉਣ ਦਾ ਹੀ ਮਕਸਦ ਹੈ। ਇਹਦੇ ਵਿੱਚ ਫਾਇਦਾ ਉੱਪਰਲੀਆਂ ਜਿਹੜੀਆਂ ਬੈਠੀਆਂ ਨੇ ਸ਼ਖਸੀਅਤਾਂ, ਉਹਨਾਂ ਦਾ ਹੋਣਾ ਤੇ ਆਪਣੇ ਬੇਦੋਸ਼ੇ ਬੱਚਿਆਂ ਨੇ ਮਾਰਿਆ ਜਾਣਾ। ਤਾਂ ਸਭ ਤੋਂ ਪਹਿਲਾਂ ਥੋੜਾ ਜਿਹਾ ਸੰਭਲ ਕੇ ਆਪਣੇ ਬੱਚਿਆਂ ਨੂੰ ਸਮਝਾਓ ਕਿ ਕੋਈ ਵੀ ਇਦਾਂ ਦਾ ਚੀਜ਼ ਹੁੰਦੀ ਹੈ। ਦੇਖੋ, ਆਪਾਂ ਨਿਹੱਥੇ ਕੁਝ ਨਹੀਂ ਕਰ ਸਕਦੇ, ਇਹ ਸਰਕਾਰਾਂ ਦੀਆਂ ਆਪਸ ਦੇ ਵਿੱਚ ਲੜਾਈਆਂ ਨੇਗੀਆਂ। ਇਹਦੇ ਵਾਸਤੇ ਆਪਣੀਆਂ ਬਹੁਤ ਸਾਰੀਆਂ ਫੌਜਾਂ ਨੇਗੀਆਂ ਜਿਹੜੀਆਂ ਕਿ ਮੂਹਰੇ ਤਿਆਰ ਨੇ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਸ ਦੇ ਵਿੱਚ ਬੈਰ ਵਿਰੋਧ ਬਿਲਕੁਲ ਨਾ ਕਰੋ। ਬਿਲਕੁਲ ਇਹ ਨਾ ਸੋਚੋ ਵੀ ਹਾਂ ਇਹ ਹਿੰਦੂ ਹੈ, ਇਹ ਮੁਸਲਿਮ ਹੈ, ਇਹ ਸਿੱਖ ਹੈਗਾ। ਆਪਸ ਦੇ ਵਿੱਚ ਰਲ ਕੇ ਰਹੋਗੇ, ਕਹਿੰਦੇ ਘਰ ਦਾ ਏਕਾ ਹੁੰਦਾ ਹੈ ਨਾ, ਉੱਥੇ ਕੋਈ ਫੁੱਟ ਨਹੀਂ ਪਾ ਸਕਦਾ। ਜਿਹੜੇ ਘਰ ਦੇ ਵਿੱਚ ਏਕਾ ਨਹੀਂ ਨਾ ਹੁੰਦਾ, ਉੱਥੇ ਤੋੜਨਾ ਬਹੁਤ ਆਸਾਨ ਹੈ। ਤੇ ਜਿਹੜੀਆਂ ਚੀਜ਼ਾਂ ਤੁਹਾਨੂੰ ਗੌਰ ਕਰਨ ਵਾਲੀਆਂ ਨੇ, ਉਹ ਸਭ ਤੋਂ ਪਹਿਲਾਂ ਤੁਸੀਂ ਦੇਖੋ, ਇਦਾਂ ਦਾ ਕੋਈ ਲੜਾਈ ਝਗੜਾ ਯੁੱਧ ਲੱਗਦਾ ਤਾਂ ਸਭ ਤੋਂ ਪਹਿਲਾਂ ਇਲੈਕਟ੍ਰੀਸਿਟੀ, ਜਿਹੜੀ ਕਿ ਬਿਜਲੀ ਹੈ ਆਪਣੀ, ਇੰਟਰਨੈਟ ਹੈ, ਉਹ ਬੰਦ ਹੋਵੇਗਾ। ਇਹ ਤਾਂ ਤੁਸੀਂ ਦੇਖਿਆ ਹੁਣ ਥੋੜੀ ਜਿਹੀ ਹਨੇਰੀ ਤੂਫਾਨ ਆ ਜੇ, ਉਹਦੇ ਨਾਲ ਬੰਦ ਹੋ ਜਾਂਦੇ, ਤੇ ਸਾਰਾ ਕੁਝ ਆਪਣਾ ਖੜਾ ਕੇ ਤੇ ਇਲੈਕਟ੍ਰੀਸਿਟੀ ਤੇ ਬਿਜਲੀ ਤੇ। ਆਪਣੇ ਘਰ ਦੇ ਜਿੰਨਾ ਵੀ ਸਮਾਨ ਹੈ ਉਹ ਸਾਰਾ ਬਿਜਲੀ ਤੇ, ਲਾਈਟਾਂ ਨੇ ਜਿਹੜੀਆਂ ਉਹ ਬਿਜਲੀ ਤੇ ਨੇ, ਪਾਣੀ ਵਗੈਰਾ। ਹੁਣ ਤੁਹਾਨੂੰ ਪਤਾ ਵੀ ਆਪਾਂ ਸੁੱਚ ਦੱਬਦੇ ਹਾਂ, ਪਾਣੀ ਛੱਡਦੇ ਹਾਂ। ਹਰ ਇੱਕ ਚੀਜ਼ ਇਸ ਚੀਜ਼ ਦਾ ਸਭ ਤੋਂ ਪਹਿਲਾਂ ਹੋਵੇ ਨਾ ਹੋਵੇ ਉਹ ਵਾਹਿਗੁਰੂ ਜੀ ਨੂੰ ਪਤਾ ਹੈ, ਪਰ ਤੁਸੀਂ ਥੋੜਾ ਜਿਹਾ ਨਾ ਇਸ ਚੀਜ਼ ਨੂੰ ਸਮਝ ਲਓ ਤੇ ਸਮਝ ਕੇ ਇਹਦਾ ਤੁਸੀਂ ਜ਼ਰੂਰ ਬੰਦੋਬਸਤ ਕਰਕੇ ਰੱਖੋ। ਜਿਵੇਂ ਕਿ ਜਿਨ੍ਹਾਂ ਦੇ ਕੋਲੇ ਜਨਰੇਟਰ ਨੇ, ਉਹ ਭੈਣ ਭਰਾ ਤੇਲ ਵਗੈਰਾ ਆਪਣੇ ਘਰੇ ਹਨਾ ਪੀਪੀਆਂ ਵਗੈਰਾ ਭਰਾ ਕੇ ਰੱਖੋ, ਜਾਂ ਜਿਨ੍ਹਾਂ ਦੇ ਘਰੇ ਵੱਡੇ ਕੰਟੇਨਰ ਨੇ ਜਾਂ ਆਪਣੀਆਂ ਟੈਂਕੀਆਂ ਵਗੈਰਾ ਨੇ, ਖੇਲਾਂ ਵਗੈਰਾ ਕੁਝ ਵੀ ਇਦਾਂ ਹਨਾ, ਤਾਂ ਤੁਸੀਂ ਪਾਣੀ ਦਾ ਉੱਥੇ ਰੱਖੋ, ਕਿਉਂਕਿ ਇਨਸਾਨ ਕਹਿੰਦੇ ਰੋਟੀ ਬਿਨਾਂ ਜਿਉਂ ਸਕਦਾ ਪਰ ਪਾਣੀ ਬਿਨਾਂ ਨਹੀਂ ਜਿਉਂ ਸਕਦਾ। ਪਾਣੀ ਦਾ ਸਾਧਨ ਆਪਣੇ ਕੋਲੇ ਨਾ ਖੂਹ ਨੇ ਨਾ ਨਲਕੇ ਨੇ, ਸਿਰਫ ਮੋਟਰਾਂ ਹੀ ਨਹੀਂ ਹੈ। ਮੋਟਰਾਂ ਤਾਂ ਚੱਲਣਗੀਆਂ ਅਗਰ ਤੁਹਾਡੇ ਕੋਲੇ ਤੇਲ ਜਾਂ ਤੁਹਾਡੇ ਕੋਲੇ ਇਲੈਕਟ੍ਰੀਸਿਟੀ ਹੋਵੇਗੀ। ਤਾਂ ਥੋੜਾ ਥੋੜਾ ਆਪਾਂ ਬਚਤ ਕਰਕੇ ਇਸ ਚੀਜ਼ ਨੂੰ ਰੱਖੀਏ। ਤੇ ਦੂਸਰੀ ਚੀਜ਼ ਕਿ ਆਪਣੇ ਘਰਾਂ ਦੀ ਸੇਫਟੀ ਵਾਸਤੇ ਤੁਸੀਂ ਆਪਣੀ ਸੁਰੱਖਿਆ ਵਾਸਤੇ ਇਦਾਂ ਦੇ ਪੁਖਤਾ ਇੰਤਜ਼ਾਮ ਜ਼ਰੂਰ ਕਰਕੇ ਰੱਖੋ, ਕਿਉਂਕਿ ਘਰਾਂ ਦੇ ਵਿੱਚ ਲੁੱਟ ਖੋਹਾਂ ਬਹੁਤ ਹੋਣ ਲੱਗ ਜਾਂਦੀਆਂ ਨੇ ਫਿਰ। ਇਸ ਤਰੀਕੇ ਦੀ ਜਿਵੇਂ ਕਹਿੰਦੇ ਹੁੰਦੇ ਨੇ, ਕਹਿੰਦੇ ਕਿਸੇ ਦੇ ਘਰ ਦੇ ਵਿੱਚ ਲੜਾਈ ਹੋ ਗਈ ਤਾਂ ਦੂਸਰੇ ਨੇ ਆ ਕੇ ਤੇਰਾ ਮਾਰਿਆ ਕਿ ਹਾਂ ਵੀ ਉਹ ਚੀਜ਼ ਨਾਲ ਮਾ ਕਿ ਅਗਰ ਇਦਾਂ ਦੀ ਕੋਈ ਗੱਲ ਹੁੰਦੀ ਵੀ ਹੈ ਨਾ, ਤਾਂ ਲੁੱਟਾਂ ਖੋਹਾਂ ਜਿਹੜੇ ਆਵਾਰਾ ਫਿਰਦੇ ਆਗੇ, ਗੁੰਡਾਗਰਦੀ ਕਰਦੇ ਫਿਰਦੇ ਆ, ਉਹ ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਤਰਜੀਹ ਦੇਣਗੇ। ਆਪਣੇ ਘਰਾਂ ਦੇ ਵਿੱਚ ਆਪਣੀ ਸੁਰੱਖਿਆ ਵਾਸਤੇ ਇਦਾਂ ਦੇ ਪੁਖਤਾ ਇੰਤਜ਼ਾਮ ਜ਼ਰੂਰ ਕਰਕੇ ਰੱਖੋ ਤਾਂ ਕਿ ਤੁਸੀਂ ਦੋ ਚਾਰ ਭੈਣ ਭਰਾਵਾਂ ਦੀ ਹੋਰ ਵੀ ਮਦਦ ਕਰ ਸਕੋ। ਤੀਸਰੀ ਗੱਲ ਆ ਗਈ ਆਪਣਾ ਰਾਸ਼ਨ ਪਾਣੀ। ਅਗਰ ਆਪਣੇ ਕੋਲੇ ਥੋੜਾ ਜਿਹਾ ਨਾ ਕੋਟਾ ਜਮ੍ਹਾਂ ਕੀਤਾ ਹੋਇਆ ਹੋਊਗਾ, ਕੋਈ ਗੱਲ ਨਹੀਂ, ਆਪਣੀ ਫੇਰ ਕੰਮ ਆ ਜਾਊਗਾ। ਵਾਹਿਗੁਰੂ ਨਾ ਕਰਨ ਕੋਈ ਅਜਿਹੀ ਗੱਲ ਹੁੰਦੀ ਹੈ ਤਾਂ ਉਸ ਟਾਈਮ ਆਪਾਂ ਖੁਦ ਵੀ ਆਪਣੇ ਪਰਿਵਾਰ ਨੂੰ ਪਾਲ ਸਕਦੇ ਹਾਂ ਤੇ ਚਾਰ ਭੈਣ ਭਰਾਵਾਂ ਨੂੰ ਹੋਰ ਵੀ ਪਾਲ ਸਕਦੇ ਹਾਂ। ਜਿਵੇਂ ਕਿ ਕਰੋਨਾ ਦੇ ਟਾਈਮ ਤੁਸੀਂ ਦੇਖਿਆ ਹੈਗਾ, ਇਹ ਤਾਂ ਫੇਰ ਵੀ ਵਿਸ਼ਵ ਜੰਗ ਵੀ ਹੋ ਸਕਦੀ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਦੇ ਵਿੱਚ ਲਿਖਿਆ ਹੋਇਆ ਕਿ ਵਿਸ਼ਵ ਯੁੱਧ ਹੋਣਗੇ, ਲੜਾਈਆਂ ਝਗੜੇ ਹੋਣਗੇ, ਜਿਹਦੇ ਵਿੱਚ ਕਿ ਲੱਖਾਂ ਕਰੋੜਾਂ ਇਨਸਾਨਾਂ ਦੀਆਂ ਮੌਤਾਂ ਹੋਣੀਆਂ ਨੇ। ਬਾਰਾਂ ਬਾਰਾਂ ਕੋਹ ਤੇ ਦੀਵਾ ਜਗਣਾ ਤੇ ਸਭ ਤੋਂ ਮੇਨ ਕੰਮ ਜਿਹੜਾ ਤੁਸੀਂ ਨੇ ਕਰਨਾ ਉਹ ਹੈ ਸਿਮਰਨ, ਗੁਰਬਾਣੀ ਦੇ ਨਾਲ ਜੁੜਨਾ। ਕਿਉਂਕਿ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਜਿਸ ਘਰ ਦੇ ਵਿੱਚ ਸਿਮਰਨ ਹੋਵੇਗਾ, ਜਿਸ ਘਰ ਦੇ ਵਿੱਚ ਗੁਰਬਾਣੀ ਪੜ੍ਹੀ ਜਾਵੇਗੀ, ਉਸ ਘਰ ਦਾ ਨੁਕਸਾਨ ਬਹੁਤ ਘੱਟ ਹੋਵੇਗਾ, ਕਿਉਂਕਿ ਉਸ ਘਰ ਦੇ ਵਿੱਚ ਵਾਹਿਗੁਰੂ ਜੀ ਖੁਦ ਆ ਕੇ ਰੱਖਿਆ ਕਰਦੇ ਨੇ। ਦਸਵੇਂ ਪਾਤਸ਼ਾਹ ਦੀ ਬਾਣੀਆਂ ਰੱਖਿਆ ਦੇ ਸ਼ਬਦ ਬ੍ਰਹਮ ਕਵਚ ਹੋ ਗਿਆ ਤੇ ਕੀਰਤਨ ਸੋਹਿਲਾ ਸਾਹਿਬ ਜੀ ਦੇ ਪਾਠ ਨਾਲ ਸਵੇਰੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੇ ਸ਼ਾਮ ਨੂੰ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਤੁਸੀਂ ਜ਼ਰੂਰ ਕਰੋ। ਤੇ ਜਿੰਨਾ ਹੋ ਸਕੇ ਓਨਾ ਵਾਹਿਗੁਰੂ ਸਿਮਰਨ, ਜਿੰਨਾ ਹੋ ਸਕੇ ਓਨਾ ਪਾਠ ਕਰੋ। ਸੁਖਮਨੀ ਸਾਹਿਬ, ਜਪਜੀ ਸਾਹਿਬ, ਤੁਸੀਂ ਸਹਿਜ ਪਾਠ, ਅਖੰਡ ਪਾਠ ਸਾਹਿਬ ਕਰੋ, ਕਿਉਂਕਿ ਠੀਕ ਹੈ ਦੁਨੀਆ ਤੇ ਆਪਾਂ ਆਏ ਆਂ, ਜਾਣਾ ਇੱਕ ਦਿਨ ਸਾਰਿਆਂ ਨੇ ਹੈ, ਪਰ ਜਾਣ ਤੋਂ ਪਹਿਲਾਂ ਕਹਿੰਦੇ ਜੇ ਆਪਾਂ ਇੱਥੇ ਜਿਵੇਂ ਹੁਣ ਆਪਾਂ ਕਹਿੰਦੇ ਵੀ ਛੇ ਮਹੀਨਿਆਂ ਦਾ, ਸਾਲ ਦਾ ਰਾਸ਼ਨ ਇਕੱਠਾ ਕਰਕੇ ਰੱਖੋ, ਪਰ ਜਦੋਂ ਇਸ ਦੁਨੀਆ ਤੋਂ ਜਾਣਾ ਉੱਥੇ ਵਾਸਤੇ ਵੀ ਤੁਹਾਡੇ ਕੋਲੇ ਕੁਝ ਹੋਣਾ ਚਾਹੀਦਾ ਤਾਂ ਕਿ ਤੁਹਾਡਾ ਮੁੱਖ ਉਜਲਾ ਲੈ ਕੇ ਜਾਈਏ ਤੇ ਵਾਹਿਗੁਰੂ ਜੀ ਆਪਾਂ ਨੂੰ ਆਪਣੀ ਗੋਦ ਦੇ ਵਿੱਚ ਬਿਠਾਉਣ। ਥੋੜੀਆਂ ਥੋੜੀਆਂ ਚੀਜ਼ਾਂ ਨੇ, ਜਿਵੇਂ ਕਿ ਆਪਣਾ ਰੌਸ਼ਨੀ ਵਾਸਤੇ ਆਪਾਂ ਮੋਮਬੱਤੀਆਂ, ਤੇਲ, ਦੀਵੇ ਵਗੈਰਾ ਹਨਾ, ਇਦਾਂ ਦੀਆਂ ਚੀਜ਼ਾਂ ਨੂੰ ਆਪਾਂ ਜ਼ਰੂਰ ਰੱਖੀਏ, ਕਿਉਂਕਿ ਚਲੋ ਹੋਵੇ ਨਾ ਹੋਵੇ ਆਪਾਂ ਨੂੰ ਨਹੀਂ ਪਤਾ ਇਸ ਚੀਜ਼ ਬਾਰੇ, ਹੋਣਾ ਵੀ ਹੈ ਕਿਤੇ ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ ਹੈਗਾ। ਤੇ ਬਾਕੀ ਅਗਲੀ ਗੱਲ ਆ ਗਈ ਆਪਣੀ ਪੈਸਾ ਧੇਲੀ, ਜਿਵੇਂ ਕਿ ਆਪਾਂ ਹਰ ਟਾਈਮ ਹੁੰਦਾ ਵੀ ਆਪਾਂ ਬੈਂਕਾਂ ਵਗੈਰਾ 'ਚ ਰੱਖਦੇ, ਘਰੇ ਆਪਾਂ ਨੂੰ ਆਦਤ ਹੁੰਦੀ ਆਪਾਂ ਦਸ ਰੁਪਏ ਵੀ ਨਹੀਂ ਰੱਖਦੇ ਹੈਗੇ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਏਟੀਐਮ 'ਚੋਂ ਕਢਾ ਲਾਂਗੇ ਜਾਂ ਇਦਾਂ ਨਾ ਗੂਗਲ ਪੇ ਕਰ ਦਾਂਗੇ। ਸਭ ਤੋਂ ਪਹਿਲਾਂ ਥੋੜਾ ਬਹੁਤਾ ਆਪਣੇ ਘਰ ਦੇ ਵਿੱਚ ਧਨ ਦੌਲਤ, ਜਿਵੇਂ ਕਿ ਆਪਾਂ ਨੂੰ ਜਿੰਨੀ ਕੁ ਜ਼ਰੂਰਤ ਹੁੰਦੀ ਹੈ ਓਨੀ ਕੁ ਜ਼ਰੂਰ ਰੱਖੋ ਤਾਂ ਕਿ ਤੁਸੀਂ ਆਪਣੇ ਮੁਸ਼ਕਿਲ ਸਮੇਂ ਦੇ ਵਿੱਚ ਇਸ ਚੀਜ਼ ਦੀ ਵਰਤੋਂ ਕਰ ਸਕੋ। ਤੇ ਅਗਲੀ ਗੱਲ ਆ ਗਈ ਜਿਵੇਂ ਦੁੱਧ ਵਗੈਰਾ ਆਪਣੇ ਹੁੰਦਾ ਹੈ ਨਾ, ਥੋੜਾ ਬਹੁਤਾ ਸੁੱਕਾ ਦੁੱਧ ਵਗੈਰਾ ਨਾ ਖਰੀਦ ਕੇ ਇਦਾਂ ਦੀ ਕੋਈ ਵੀ ਚੀਜ਼ ਹੈ। ਪਹਿਲਾਂ ਮੈਂ ਇੱਕ ਗੱਲ ਦੱਸੀ ਸੀ ਤਾਂ ਇੱਕ ਵੀਰ ਦਾ ਮੈਨੂੰ ਕਮੈਂਟ ਆਇਆ, ਕਹਿੰਦੇ ਭੈਣ ਤੇਰੀ ਦੁਕਾਨ ਹੋ ਸਕਦੀ ਹੈ। ਦੇਖੋ ਦੁਕਾਨ ਵਾਲੀ ਗੱਲ ਨਹੀਂ ਹੁੰਦੀ, ਕਹਿੰਦੇ ਸਿਆਣੀ ਕੋਈ ਗੱਲ ਕਹਿੰਦਾ ਹੁੰਦਾ ਨਾ, ਉਮਰ ਦੇਖ ਕੇ ਕਿਸੇ ਨੂੰ ਜੱਜ ਨਹੀਂ ਕਰੀਦਾ ਹੁੰਦਾ। ਅਕਸਰ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਕਹਿੰਦੇ ਅਕਲ ਵੱਡੀ ਕਿ ਮੈਂਸ, ਤੇ ਆਪਣੇ ਵਰਗੇ ਕਹਿੰਦੇ ਨੇ ਵੀ ਮੈਂਸ ਵੱਡੀ ਹੈ, ਅਕਲ ਕਿਹਨੇ ਦੇਖੀ ਹੈ। ਕਹਿਣ ਤੋਂ ਭਾਵ ਹੈ ਅਕਸਰ ਤੁਸੀਂ ਗਾਣਿਆਂ ਵਾਲਿਆਂ ਤੋਂ ਵੀ ਸੁਣਿਆ, ਕਹਿੰਦੇ ਥੋੜੀ ਜਿਹੀ ਗੱਲ ਤਾਂ ਹੁੰਦੀ ਹੈ, ਐਵੇਂ ਨਹੀਂ ਲੋਕੀ ਬੋਲਦੇ, ਕੁਛ ਨਾ ਕੁਛ ਇਸ ਦੇ ਵਿੱਚ ਰਾਜ ਛੁਪਿਆ ਹੋਇਆ ਹੁੰਦਾ। ਤਾਂ ਪਲੀਜ਼ ਆਪਣੇ ਬੱਚਿਆਂ ਨੂੰ ਵੀ ਇਸ ਚੀਜ਼ ਦਾ ਜ਼ਰੂਰ ਸਮਝਾਓ ਕਿ ਪੁੱਤਰ ਬਾਹਰ ਜਾਂਦੇ ਹੋ, ਹਿੰਦੂ, ਮੁਸਲਿਮ, ਸਿੱਖ ਕੋਈ ਵੀ ਭੈਣ ਭਰਾ ਤੁਸੀਂ ਬੱਚੇ ਆਪਸ ਦੇ ਵਿੱਚ ਮਿਲਦੇ ਹੋ, ਕਿਸੇ ਨਾਲ ਬੈਰ ਵਿਰੋਧ ਨਹੀਂ ਕਰਨਾ, ਕਿਸੇ ਦੇ ਨਾਲ ਈਰਖਾ ਨਹੀਂ ਕਰਨੀ, ਸਾਰਿਆਂ ਨਾਲ ਪਿਆਰ ਇਤਫਾਕ ਨਾਲ ਰਹਿਣਾ। ਤੇ ਅਗਲੀ ਗੱਲ, ਜਦੋਂ ਵੀ ਕੋਈ ਇਦਾਂ ਦਾ ਹਲਚਲਾ ਮਚਦਾ ਤਾਂ ਆਪਣੇ ਬੱਚਿਆਂ ਨੂੰ ਸਾਵਧਾਨ ਕਰੋ ਕਿ ਤੁਸੀਂ ਨੇ ਬਾਹਰ ਇਸ ਚੀਜ਼ ਦੇ ਵਿੱਚ ਨਹੀਂ ਜਾਣਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਸ ਚੀਜ਼ ਦੇ ਵਿੱਚ ਬਹੁਤ ਗੁੱਝੇ ਰਾਜ ਹੁੰਦੇ ਨੇ। ਉਸ ਚੀਜ਼ ਨੂੰ ਸਮਝੋ ਤਾਂ ਕਿ ਆਪਾਂ ਮਾੜੇ ਸਮੇਂ ਤੋਂ ਬਚ ਸਕੀਏ। ਦੇਖੋ, ਲੜਾਈਆਂ ਤੁਸੀਂ ਦੇਖੀ ਹੈ ਵੀ ਆਪਣੇ ਵੀਜ਼ੇ ਵਗੈਰਾ ਜਿੰਨੇ ਵੀ ਪਾਕਿਸਤਾਨ ਦੇ ਵਿੱਚ ਆਪਾਂ ਨਨਕਾਣਾ ਸਾਹਿਬ ਜਾਂਦੇ ਸੀਗੇ, ਇਹ ਕੋਈ ਵਾਹਿਗੁਰੂ ਜੀ ਦੀ ਰਜ਼ਾ ਹੀ ਹੈ ਜਿਹੜਾ ਕੁਛ ਇਹ ਚੱਲਦਾ ਹੈਗਾ, ਕਿਉਂਕਿ ਪਾਕਿਸਤਾਨ ਦੇ ਨਾਲ ਆਪਣੇ ਸ਼ੁਰੂ ਤੋਂ ਹੀ ਹਾਲਾਤ ਮਾੜੇ ਹੁੰਦੇ ਜਾ ਰਹੇ ਨੇ, ਪਰ ਉਧਰਲੇ ਵੀ ਤੜਫ ਰਹੇ ਨੇ, ਆਪਾਂ ਵੀ ਤੜਫ ਰਹੇ ਹਾਂ। ਆਪਸ ਦੇ ਵਿੱਚ ਜਿਹੜਾ ਪਿਆਰ ਹੈ ਨਾ, ਪਤਾ ਨਹੀਂ ਉਸ ਨੂੰ ਕਿਸ ਦੀ ਨਜ਼ਰ ਲੱਗ ਚੁੱਕੀ ਹੈ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਕਿਉਂਕਿ ਪਾਕਿਸਤਾਨ ਲਾਹੌਰ ਵਿੱਚ ਵੀ ਬਹੁਤ ਮੇਰੀ ਵੀਡੀਓ ਦੇਖੀ ਜਾਂਦੀ ਹੈ, ਇੱਧਰ ਇੰਡੀਆ ਦੇ ਵਿੱਚ ਵੀ ਸਾਰੇ, ਵਿਦੇਸ਼ਾਂ ਦੇ ਵਿੱਚ ਵੀ ਸਾਰੇ ਦੇਖਦੇ ਆ, ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਜਿੰਨੇ ਵੀ ਜਿਨ੍ਹਾਂ ਦੇ ਮਨ ਦੇ ਵਿੱਚ ਭੈਣ ਭਰਾਵਾਂ ਦੇ ਇੱਕ ਦੂਜੇ ਪ੍ਰਤੀ ਨਫ਼ਰਤ ਹੈ ਤਾਂ ਉਹਨੂੰ ਖਤਮ ਕਰ ਦਿਓ, ਕਿਉਂਕਿ ਇੱਥੇ ਆਪਾਂ ਦੁਨੀਆ ਤੇ ਆਏ ਹਾਂ, ਦੁਬਾਰਾ ਤੋਂ ਇਹ ਜਨਮ ਨਹੀਂ ਮਿਲਣਾ, ਤਾਂ ਪਿਆਰ ਹੀ ਵੰਡੀਏ, ਨਫ਼ਰਤਾਂ ਨੂੰ ਤਿਆਗੀਏ, ਕਿਉਂਕਿ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ ਉਹ ਸਿਰਫ ਕੁਰਸੀਆਂ ਦੇ ਮਾਰੀਆਂ, ਅਹੁਦਿਆਂ ਦੀਆਂ ਮਾਰੀਆਂ ਆਪਣੇ ਵਰਗੇ ਛੋਟਿਆਂ ਨੂੰ ਲੜਾ ਦਿੰਦੀਆਂ ਨੇ। ਹੁਣ ਜਿਵੇਂ ਪਹਿਲਾਂ ਤੁਸੀਂ ਦੇਖਿਆ ਕਰੋਨਾ ਵੇਲੇ ਲਾਕਡਾਊਨ ਹੋਇਆ ਸੀ, ਤਾਂ ਜਿਹੜੇ ਵੱਡਾ ਸੀ, ਤੁਸੀਂ ਕੋਈ ਦੇਖਿਆ ਸੀਗਾ ਵੀ ਬੈਂਕ ਦੇ ਵਿੱਚ ਪੈਸੇ ਕਢਾਉਣ ਲੱਗਿਆ ਹੋਇਆ, ਜਾਂ ਤੁਸੀਂ ਕੋਈ ਦੇਖਿਆ ਸੀਗਾ ਵੀ ਜਿਹੜਾ ਕੋਈ ਰਾਸ਼ਨ ਦੀ ਦੁਕਾਨ ਤੇ ਖੜਾ ਹੋਇਆ? ਆਪਣੇ ਵਰਗੇ ਹੀ ਫਿਰਦੇ ਸੀ ਜਿਨ੍ਹਾਂ ਨੂੰ ਕਿ ਸੌ ਸੌ ਪੰਜਾਹ ਪੰਜਾਹ ਰੁਪਏ ਦੀ ਜ਼ਰੂਰਤ ਸੀਗੀ। ਤਾਂ ਪਲੀਜ਼ ਥੋੜਾ ਜਿਹਾ ਸਮਝੋ ਤੇ ਜੋ ਮੈਂ ਤੁਹਾਨੂੰ ਕਿਹਾ ਵੀ ਹਾਂ, ਆਪਣਾ ਰਾਸ਼ਨ ਪਾਣੀ, ਜੋ ਵੀ ਆਪਣੇ ਖਾਣ ਪੀਣ ਦਾ ਸਮਾਨ, ਲਾਈਟਿੰਗ ਵਗੈਰਾ ਵਾਸਤੇ ਮੋਮਬੱਤੀਆਂ ਵਗੈਰਾ ਜੋ ਵੀ ਹੈ, ਇਹਨੂੰ ਤੁਸੀਂ ਫਿਰ ਵੀ ਥੋੜਾ ਜਿਹਾ ਸੰਭਾਲ ਕੇ ਰੱਖੋ, ਘਰ ਦੇ ਵਿੱਚ ਅਵੇਲੇਬਲ ਰੱਖੋ। ਕੋਈ ਨਹੀਂ ਪਤਾ ਸਮੇਂ ਦਾ ਕਿਸ ਤਰੀਕੇ ਦਾ ਸਮਾਂ ਆ ਜਾਵੇ, ਤਾਂ ਇਹ ਚੀਜ਼ ਨੂੰ ਜ਼ਰੂਰ ਕਰੋ ਤੇ ਸਿਮਰਨ ਕਰਨਾ ਬਿਲਕੁਲ ਨਾ ਭੁੱਲੋ, ਕਿਉਂਕਿ ਸਿਮਰਨ ਤੁਹਾਡਾ ਬਹੁਤ ਵੱਡਾ ਹਥਿਆਰ ਹੈ ਇਸ ਕਲਯੁਗ ਦੇ ਵਿੱਚ ਲੜਾਈ ਵਾਸਤੇ। ਕਦੇ ਵੀ ਤੁਹਾਡੇ ਘਰ ਦੇ ਵਿੱਚ ਇਦਾਂ ਦੀ ਮੁਸ਼ਕਿਲ ਆਉਂਦੀ ਹੈ ਜਿੱਥੇ ਤੁਹਾਨੂੰ ਹੁੰਦਾ ਵੀ ਹਾਂ ਹੁਣ ਮੈਨੂੰ ਕੋਈ ਰਸਤਾ ਨਹੀਂ ਕਿਸੇ ਪਾਸੇ ਨਿਕਲਣ ਲਈ, ਤਾਂ ਤੁਸੀਂ ਉਸ ਟਾਈਮ ਖੜੇ ਹੋ ਕੇ ਵਾਹਿਗੁਰੂ ਜੀ ਦਾ ਸਿਮਰਨ ਕਰੋ, ਬ੍ਰਹਮ ਕਵਚ ਦਾ ਪਾਠ ਸ਼ੁਰੂ ਕਰ ਲਓ, ਤਾਂ ਕੋਈ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਵਾਹਿਗੁਰੂ ਗੁਰਮੰਤਰ ਦਾ ਸ਼ੁਰੂ ਕਰ ਲਓ ਤੁਸੀਂ ਪਾਠ, ਜਾਂ ਵਾਹਿਗੁਰੂ ਓੰਕਾਰ ਮੂਲ ਮੰਤਰ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ, ਤਾਂ ਵੱਡੇ ਤੋਂ ਵੱਡੇ ਰਾਖਸ਼, ਵੱਡੇ ਤੋਂ ਵੱਡੇ ਦੈਂਤ, ਵੱਡੇ ਤੋਂ ਵੱਡੇ ਤੁਹਾਡਾ ਕੋਈ ਕੁਝ ਨਹੀਂ ਕਰ ਸਕਦਾ। ਵਿਸ਼ਵਾਸ ਰੱਖਿਓ ਕਿ ਵਾਹਿਗੁਰੂ ਜੀ ਸਾਡੇ ਅੰਗ ਸੰਗ ਸਹਾਈ ਨੇ। ਕਿਤੇ ਨਹੀਂ ਗਏ, ਕਿਉਂਕਿ ਜਦੋਂ ਵੀ ਪਾਪ ਵਧਿਆ ਨਾ ਦੁਨੀਆ ਤੇ, ਜਦੋਂ ਵੀ ਇਸ ਤਰੀਕੇ ਦੇ ਹਾਲਾਤ ਹੋਏ ਨੇ ਤਾਂ ਵਾਹਿਗੁਰੂ ਜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਗਟ ਹੋ ਕੇ ਜ਼ਰੂਰ ਆਏ ਨੇ ਤੇ ਹੁਣ ਵੀ ਆਉਣਗੇ। ਹੈਗੇ ਨੇ ਦੁਨੀਆ ਤੇ, ਆਪਾਂ ਨੂੰ ਨਹੀਂ ਦਿਖਦੇ, ਪਰ ਉਸੇ ਟਾਈਮ ਹੀ ਪ੍ਰਤੱਖ ਹੋਣਗੇ ਜਦੋਂ ਕਿ ਪਾਪ ਦਾ ਪੂਰਾ ਅੰਤ ਹੋਵੇਗਾ। ਇਹ ਬਹੁਤ ਜਲਦੀ ਹੋਵੇਗਾ ਵੀ, ਕਿਉਂਕਿ ਹਰ ਇੱਕ ਦੇ ਮੂੰਹ ਚੋਂ ਇਹੀ ਚੀਜ਼ ਨਿਕਲ ਰਹੀ ਹੈ। ਮੈਨੂੰ ਜੋ ਵਾਹਿਗੁਰੂ ਜੀ ਨੇ ਮੱਤ ਬਖਸ਼ੀ, ਮੈਂ ਆਪਣੇ ਭੈਣ ਭਰਾਵਾਂ ਦੇ ਨਾਲ ਉਹ ਸਾਂਝੀ ਕੀਤੀ ਹੈ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਚੀਜ਼ ਨੂੰ ਅਣਗਹਿਲਿਆ ਜਾਂ ਮਜ਼ਾਕ ਜਾਂ ਮਖੌਲ ਦੇ ਵਿੱਚ ਨਾ ਲਿਓ। ਕਿਰਪਾ ਕਰਕੇ ਇਸ ਚੀਜ਼ ਵੱਲ ਥੋੜ੍ਹਾ ਜਿਹਾ ਧਿਆਨ ਦਿਓ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਓ ਤੇ ਆਪਣੇ ਘਰ ਦੇ ਵਿੱਚ ਸੁਰੱਖਿਆ ਵਾਸਤੇ, ਆਪਣੇ ਘਰ ਦੇ ਵਿੱਚ ਖਾਣ ਪੀਣ ਵਾਸਤੇ, ਆਪਣੇ ਘਰ ਦੇ ਵਿੱਚ ਹਰ ਇੱਕ ਚੀਜ਼ ਦੀ ਬੰਦੋਬਸਤ ਰੱਖੋ। ਤਾਂ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਇਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।